ਅੱਜ ਗੱਲ ਕਰਾਂਗੇ ਬਾਜਰੇ ਦੇ ਆਟੇ ਬਾਰੇ।
ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ, ਅੱਛਾ, ਜਿਨ੍ਹਾਂ ਨੂੰ ਪਾਚਨ ਕਿਰਿਆ ਦੀ ਪ੍ਰੋਬਲਮ ਆ, ਖਾਧਾ ਪੀਤਾ ਪਚਦਾ ਨਹੀਂ ਔਰ ਬਲੋਟਿੰਗ ਬਹੁਤ ਹੁੰਦੀ ਆ, ਪੇਟ ਗੈਸ ਹੈ, ਖੱਟੇ ਡਕਾਰ, ਐਸਿਡਿਟੀ, ਉਹਦੇ ਵਿੱਚ ਵੀ ਬਾਜਰਾ ਬਹੁਤ ਫਾਇਦਾ ਕਰਦਾ। ਬਾਜਰਾ ਕਮਾਲ ਦੀ ਚੀਜ਼ ਆ ਦਿਲ ਦੇ ਰੋਗੀਆਂ ਵਾਸਤੇ, ਜਿਨ੍ਹਾਂ ਦੀ ਪਾਚਨ ਕਿਰਿਆ ਖਰਾਬ ਹੈ ਉਹਨਾਂ ਵਾਸਤੇ, ਹਾਰਟ ਵਾਸਤੇ ਬਹੁਤ ਬੈਨੀਫਿਟਡ ਆ, ਕੋਲੇਸਟ੍ਰੋਲ ਲੈਵਲ ਨੂੰ ਘਟਾਉਂਦਾ। ਬਾਜਰੇ ਦਾ ਆਟਾ ਬਹੁਤ ਫਾਇਦੇਮੰਦ ਹੈ, ਪਰ ਇੱਕ ਦਿਨ 'ਚ ਦੀ ਇੱਕ ਰੋਟੀ ਖਾਣੀ ਆ, ਇਹ ਤੋਂ ਵੱਧ ਨਹੀਂ ਖਾਣੀ। ਇਹਨੂੰ ਦਵਾਈ ਦੇ ਤੌਰ ਤੇ ਹੀ ਖਾਣਾ, ਇਹ ਨਾ ਹੋਵੇ ਵੀ ਆਪਾਂ ਪੰਜ ਸੱਤ ਬਣਾ ਲਈਆਂ ਤੇ ਚਟਨੀ ਲਾ ਲਾ ਕੇ ਖਾਈ ਜਾਂਦੇ ਹਾਂ। ਚਟਨੀ ਤੋਂ ਜ਼ਿਆਦਾ ਆ ਇਹਦੇ ਨਾਲ ਧਨੀਏ ਤੇ ਲਸਣ ਦੀ ਚਟਨੀ ਬਹੁਤ ਫਾਇਦੇਮੰਦ ਆ। ਧਨੀਆ ਤੇ ਲਸਣ ਤੁਸੀਂ ਪਾਉਣਾ, ਬਾਕੀ ਰੈਸਪੀ ਜਿਹੜੀ ਬਣਾਉਣੇ ਹੋ, ਮਸਾਲੇ ਪਾਉਣੇ ਹੋ ਪਾਈ ਜਾਓ, ਪਿਆਜ਼ ਪਾਉਣੇ ਹੋ ਪਾਈ ਜਾਓ, ਪਰ ਇਹ 'ਚ ਧਨੀਆ ਤੇ ਲਸਣ ਦੀ ਮਾਤਰਾ ਜ਼ਿਆਦਾ ਰੱਖਿਓ। ਬਾਜਰਾ ਜਿਹੜਾ ਹੈਗਾ ਇਹ ਇਕੱਲਾ ਹੀ ਖਾਣਾ, ਇਹ ਵੀ ਧਿਆਨ ਰਹੇ। ਜੇ ਕੋਲੇਸਟ੍ਰੋਲ ਦੀ ਪ੍ਰੋਬਲਮ ਆ, ਆਪਣੀ ਟ੍ਰਾਈਗਲਾਈਸਰਾਈਡ ਵਧੇ ਹੋਏ ਨੇ, ਖੂਨ ਮਤਲਬ ਗਾੜਾ ਹੋ।